ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਪਿੰਡ ਕੱਬਰ ਵੱਛੇ ਦੇ ਵਿੱਚ। ਕੱਬਰ ਵੱਛਾ ਪਿੰਡ ਆ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਤੇ ਮਨਪ੍ਰੀਤ ਬਾਈ ਦੇ ਘਰੇ ਆ ਮਿੱਤਰੋ। ਉਹ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹੜੇ ਚੰਗੇ ਪਸ਼ੂ ਜਾ ਕੇ ਦੀਵਾਲੀ ਦੇ ਮੇਲੇ ਲਾਉਣ ਦੇ ਸ਼ੌਕੀਨ ਆ, ਵੱਲਾ ਮੰਡੀ ਦੇ ਸ਼ੌਕੀਨ ਆ। ਅੱਗੇ ਅੱਗੇ ਮਿੱਤਰੋ ਤੁਹਾਨੂੰ ਦਿਨਾਂ ਦੇ ਨੇੜੇ ਵੱਲਾ ਮੰਡੀ ਵੀ ਤਹਿਲਕਾ ਮਚਾਉਂਦੀ ਆਉਂਦੀ ਪਈ ਆ ਕਰਮਾਂ ਵਾਲੀ, ਤੇ ਤਹਿਲਕਾ ਮਚਾਉਣ ਵਾਲੇ ਪਸ਼ੂ ਵੀ ਅੱਜ ਮਨਪ੍ਰੀਤ ਮੋਟੂ ਬਾਈ ਦੇ ਕੋਲੇ ਪਿੰਡ ਕੱਬਰ ਵੱਛੇ ਦੇ ਵਿੱਚ ਪਹੁੰਚੇ ਹੋਏ ਆ। ਬਾਈ ਦੇ ਕੋਲੇ ਬ੍ਰਾਂਡ ਆ ਮਿੱਤਰੋ, ਤਿੰਨ ਬ੍ਰਾਂਡ ਆ, ਇੱਕ ਨਹੀਂ ਤਿੰਨ ਬ੍ਰਾਂਡ ਦਿਖਾਉਣੇ ਆ। ਕਰਦੇ ਗੱਲਾਂ ਬਾਤਾਂ। ਮਨਪ੍ਰੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਜੀ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ? ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਮੋਟੂਆ ਸੁਨੇਹਾ ਦਿੰਦਾ ਚੰਗੇ ਪਸ਼ੂਆਂ ਲਈ ਹਨਾ।
ਹਾਂਜੀ ਹਾਂਜੀ।
ਮਨਪ੍ਰੀਤ ਬਾਈ ਅੱਜ ਪਹਿਲਣ ਵੱਛੀ ਤੋਂ ਸ਼ੁਰੂ ਕਰੀਏ, ਦੂਜਾ ਕਿ ਪਹਿਲਣ ਆਪਾਂ ਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਕੱਲ ਸੂਈ ਆ ਜੀ ਸੁਬਾਹ।
ਕੱਲ ਸਵੇਰ ਸੂਈ, ਬੱਚੇ ਨੂੰ ਜਨਮ ਦੇਗੀ ਕਿ ਵੱਛੀ ਨੂੰ?
ਹਾਂ, ਵੱਛਾ ਜੀ ਮਗਰ।
ਠੀਕ ਆ ਵੀਰੇ।
ਹਾਂਜੀ
ਕਿੰਨੇ ਇਹਦੀ ਕਵਾ ਦੁੱਧ ਦੀ ਕਪੈਸਿਟੀ ਆ ਬਾਈ?
ਬਾਈ, ਅਠਾਈ ਉਨੱਤੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਜੀ, ਇਹਦੇ ਦੂਜਾ ਸੂਆ, ਮੂੰਹੋਂ ਛੇ ਦੰਦ ਆ।
ਮੂੰਹੋਂ ਛੇ ਦੰਦ ਆ ਹੈ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ, ਵੈੜ ਵੀ ਦੱਸਦੀ ਆ ਵੱਡੇ ਬਾਈ ਹਨਾ, ਚੀਜ਼ ਆ ਇੱਕ ਹਨਾ ਬਾਈ। ਹੂੰ ਅੱਛਾ, ਦਿਨ ਇਹਦੇ ਕਿੰਨੀ, ਸੌਰੀ ਪੂਰੀ ਅੱਖੇ ਸੂਈ ਆ, ਦਿਨ ਕੱਲ ਦੀ ਸੂਈ ਆ ਇਹ? ਹੁਣ ਕਿੰਨਾ ਕੁ ਬੋਲਾ ਕੱਢ ਲਿਆ ਖਾਲੀ?
ਹਾਂਜੀ, ਕੱਲ ਸੂਈ ਆ। ਵੀਹ ਕਿਲੋ ਤੋਂ ਸਟਾਰਟ ਆ ਜੀ।
ਕਿਆ ਬਾਤ ਆ ਬਾਈ, ਕਰਮਲ ਜਿਉਂਦੀ ਰਵੇ ਯਾਰ ਬਾਈ।
ਹਾਂਜੀ
ਵੱਛਾ ਇਹਦੇ ਮਗਰ ਆ ਗਿਆ ਹੈ।
ਹਾਂਜੀ।
ਠੀਕ ਆ ਵੀਰੇ, ਆਪਾਂ ਕਿੰਨੇ ਦੀ ਓਟ ਤੇ ਦੇ ਦਿਆਂਗੇ?
ਇਹਦਾ ਫੋਨ ਤੇ ਸੌਦਾ ਕਰਾਂਗੇ ਜੀ।
ਠੀਕ ਆ, ਇਹਨੂੰ ਗੱਡੀ ਬਾਈ ਮੇਰਾ ਫੋਨ ਤੇ ਸੌਦਾ ਕਰਾਂਗੇ ਹੈ।
ਹਾਂਜੀ।
ਹੂੰ ਹੂੰ ਲੈ ਵੀ ਦੇਖੋਗਾ ਨਾ ਮਿੱਤਰੋ, ਕਿਉਂ ਹੈ ਨਾ ਬ੍ਰਾਂਡ ਫਿਰ ਤੁਹਾਨੂੰ ਪਹਿਲਾਂ ਵੀ ਕਿਹਾ ਸੀ।
ਵੱਡੀ ਬੁੱਢੀ ਬਹੁਤ ਆ ਜੀ।
ਹੂੰ ਹੂੰ ਬਣ ਦੇ ਉੱਥੇ। ਲੈ ਬਾਈ ਥਣ ਥੁਣ ਵੇਖੋ ਕਿਰਾਂ ਦੀ। ਹੂੰ ਲੈ ਵੀ ਹੈ ਮਨਪ੍ਰੀਤ, ਧਾਰਾਂ ਦਾ ਮਾਰਦੀ ਹੈ ਦੋ ਦੋ ਯਾਰ, ਮਾਰੀ ਵੀਰੇ ਯਾਰ।
ਹਾਂਜੀ, ਮਾਰ ਦਿੰਨੇ ਆ ਜੀ।
ਲੈ ਆ ਲੈ ਬਾਈ, ਆਹ ਚੀਜ਼ ਆ ਵੱਛੀ ਬਾਈ, ਐਂ ਹੀ ਬਹਿ ਗਿਆ ਥੱਲੇ ਚੰਦਰਾ। ਹੂੰ
ਚੋਣ ਦੀ ਸੌ ਦੀ ਸੌ ਆ ਜੀ।
ਹੂੰ ਦੂਜੀਆਂ ਹੀ ਮਾਰਦੇ ਬਾਈ। ਥਣ ਹੀ ਬਾਹਲਾ ਚੰਗਾ ਯਾਰ, ਹਰ ਇੱਕ ਵੈੜ ਨੂੰ ਏਡਾ ਚੰਗਾ ਥਣ ਨਹੀਂ ਮਿਲਦਾ ਮਨਪ੍ਰੀਤ।
ਹਾਂਜੀ, ਲਓ ਜੀ।
ਵੈੜ ਸਾਰੀ ਬ੍ਰਾਂਡ ਆ ਯਾਰ ਹਨਾ ਬਾਈ। ਹੂੰ ਅੱਛਾ ਮਨਪ੍ਰੀਤ ਵੀਰੇ, ਰੇਟ ਇਹਦਾ ਫੋਨ ਤੇ ਕਰਾਂਗੇ ਆਪਾਂ।
ਇਹਦਾ ਫੋਨ ਰੇਟ ਤੇ ਕਰਾਂਗੇ ਜੀ।
ਠੀਕ ਆ ਵੀਰੇ। ਕੱਟ ਬੱਚਾ ਇਹਦੇ ਮਗਰ ਆ, ਦੂਜਾ ਸੂਆ ਸੂਈ ਆ, ਪਹਿਲੇ ਸੌ ਅਠਾਈ ਕਿਲੋ ਦਾ ਰਿਕਾਰਡ ਆ ਹਨਾ।
ਹਾਂਜੀ ਹਾਂਜੀ।
ਸਿੱਧੀ ਕੰਗਰੋਡ ਦੇ ਵਿੱਚ ਬੜੀ ਉੱਚੇ ਲੰਮੇ ਕੱਦ ਕਾਠ ਵਾਲੀ ਵੈੜ ਆ ਮਿੱਤਰੋ। ਅੱਛਾ ਜੇਰ ਜੂਰ ਦੀ ਹੁੰਦੀ ਆ ਗੱਲ?
ਜੇਰ ਜੂਰ ਦੀ ਗਾਰੰਟੀ ਹੈ ਜੀ ਫੁੱਲ।
ਬਸ ਠੀਕ ਆ ਵੀਰੇ। ਆਹ ਵੇਖੋ ਬਾਈ, ਲੈਣਾ ਕਿਵੇਂ ਤੰਬੂ ਤਾਣ ਲਏ ਹੁਣ, ਤੇ ਹੁਣ ਅਸੀਂ ਘਰੇ ਨਹੀਂ ਜਾਂਦੇ, ਆਪਾਂ ਵੀ ਉੱਤੇ ਛਤਰੀ ਲੈ ਲਈ ਆ, ਅੱਜ ਘਰੇ ਨਹੀਂ ਜਾਂਦੇ ਸਾਰਾ ਦਿਨ ਮਿੱਤਰੋ। ਆਹ ਵੇਖ ਲਓ ਬਾਈ, ਹਾਂ ਕੱਲਾ ਹੀ ਅੱਜ ਮੋਟਰਸਾਈਕਲ ਤੇ ਪਾਉਂਗਾ ਸਾਰਾ ਦਿਨ। ਹਾਂ ਆਹ ਵੇਖ ਲਓ ਬਾਈ, ਜਨੂਨ ਆਪਾਂ ਨੂੰ ਮਿਹਨਤ ਦਾ ਬਾਈ।
ਜੋਨ ਦਾ ਤਾਂ ਐ ਸੌ ਦੀ ਸੌ ਆ।
ਲੈ ਆਹ ਵੇਖ ਲਓ ਬਾਈ, ਠੀਕ ਆ ਯਾਰ। ਹਾਂ ਚਾ ਠੀਕ ਆ ਵੀਰੇ, ਓਕੇ। ਇਹਦੇ ਬਾਰੇ ਦੱਸੀ ਵੀਰੇ ਕੀ ਡਿਟੇਲ ਆ ਬਈ।
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ, ਕਿਦਣ ਸੂਈ ਹੈ ਵੀਰੇ?
ਇਹ ਪਰਸੋਂ ਸੂਈ ਹੈ ਜੀ।
ਇਹ ਪਰਸੋਂ ਸੂਈ ਹੈ। ਇਹਦੇ ਥੱਲੇ ਕਿੰਨਾ ਕੁ ਬੋਲਾ ਬੋਲਾ ਹੋਊਗਾ?
ਹਾਂਜੀ, ਨੌ ਦਸ ਕਿਲੋ ਬੋਲਾ ਹੋਊਗਾ ਜੀ ਅੱਜ।
ਕੀ ਕੀ ਦੁੱਧ ਦਾ ਰਿਕਾਰਡ ਬੋਲਦਾ ਇਹਦਾ?
ਤੇਰਾਂ ਕਿਲੋ ਚੌਦਾਂ ਕਿਲੋ ਦੇ ਪਹਿਲਾਂ ਦਾ ਚੋਇਆ, ਦੂਜੇ ਸੂਏ ਚੋਇਆ ਸੀ, ਐਤਕੀ ਤੀਜਾ ਸੂਆ ਜੀ।
ਠੀਕ ਆ ਵੀਰੇ। ਕੱਢੀ ਬਾਹਰੋਂ ਤੋਰੀ, ਕੱਟਾ ਤੇਰਾ ਕਿਰੇ ਰੱਸਾ ਜਿਹਾ ਪਾਈ ਬੈਠਾ, ਵੇਖੀ ਕਿਤੇ ਦਵਾ ਹੋਰ ਦਿਵਾਲੀ ਆਪਣੀ ਬਣ ਜੇ।
ਇਹ ਨਹੀਂ ਨਹੀਂ
ਇਹਨੂੰ ਲੈ ਲਈ। ਹੂੰ ਇਹਦੇ ਮਗਰ ਕੱਟੀ ਆ ਹੈ।
ਕੱਟੀ ਆ ਜੀ ਇਹਦੇ ਮਗਰ। ਹਾਂਜੀ
ਕਿਆ ਮੈਂ ਲੇਵੇ ਵਾਲੀ ਆ, ਦੁੱਧ ਵਾਲੀ ਆ ਹਨਾ ਬਾਈ?
ਹਾਂਜੀ, ਪੰਦਰਾਂ ਕਿਲੋ ਦੁੱਧ ਦੇ ਜੂ ਜੀ ਮੌਜ ਨਾਲ।
ਕਿੰਨਾ ਦੁੱਧ ਪਾ ਜੂਗੀ ਵੀਰੇ? ਹੂੰ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਸਵਾ ਲੱਖ ਰੁਪਈਆ ਮੁੱਲ ਆ ਜੀ।
ਇੱਕ ਪੱਚੀ ਮਾਨਤਾਨ ਵਿੱਚੋਂ।
ਹਾਂਜੀ, ਇੱਕ ਪੱਚੀ ਮਾਨ ਤਾਨ ਮੌਕੇ ਤੇ ਕਰ ਦਿਆਂਗੇ ਜੀ।
ਦੁੱਧ ਦੀ ਕੀ ਕਪੈਸਿਟੀ ਦੇ ਦਾਂਗੇ ਆਪਾਂ?
ਪੰਦਰਾਂ ਕਿਲੋ ਦੁੱਧ ਦਸ ਦਿਨ ਖੜੀ ਰਵੇ, ਮੈਂ ਸੌਦਾ ਕਰ ਲਿਆ, ਪੰਦਰਾਂ ਕਿਲੋ ਚਵਾ ਕੇ ਦੇ ਦਿਆਂ ਮੈਂ ਥੱਲੇ ਦੁੱਧ।
ਠੀਕ ਆ ਬਾਈ, ਠੀਕ। ਦੁੱਧ ਵਾਲੀ ਮੈਂ ਹੀ ਦੁੱਧ ਵਾਲੀ ਹੈ ਨਾ।
ਹਾਂਜੀ, ਬੱਚਾ ਲਾ ਦਈਏ ਜੀ।
ਹੂੰ ਲਾ ਦੇ ਯਾਰ। ਸੁਬਾਹ ਦੇ ਟਾਈਮ ਵੀਡੀਓ ਬਣਾ ਰਿਹਾ ਭਰਾਵੋ, ਸਾਢੇ ਸੱਤ ਵਜੇ ਪਹੁੰਚਿਆ ਹੋਇਆ। ਇਹ ਨਾ ਕਿ ਅੱਜ ਕੱਲ੍ਹ ਛੱਡੀਆਂ ਦੀ ਪਰ ਕਦੋਂ ਦੀਆਂ ਚੜਾਈਆਂ ਹੋਈਆਂ, ਚੋਣ ਵਾਲੀਆਂ ਡੱਕੀਆਂ ਹੋਈਆਂ, ਬਸ ਨਿੱਕੀ ਨਿੱਕੀ ਕਣੀ ਦੇ ਮੀਂਹ ਪੈਂਦੇ ਜੀ ਆ ਗਿਆ। ਅੱਜ ਕੱਲ੍ਹ ਆਈਆਂ ਸਾਰਾ ਦਿਨ, ਮੈਂ ਤੁਹਾਨੂੰ ਪਹਿਲਾਂ ਦੱਸਤੀ ਗੱਲ ਵੀਰੇ। ਰਿੰਗ ਬੰਦ ਕਰ ਲੈ ਵੇਖੋ।
ਨੰਬਰ ਦਾ ਚੋਣ ਦੀਆਂ ਤਾਂ ਮਈਆਂ ਸੌ ਦੀ ਸੌ। ਮਾੜੇ ਦੋ ਮਿੰਟ ਲੈਂਦੀ ਬਸ ਮਨ ਲੱਗੀ।
ਹੂੰ ਨਹੀਂ ਠੀਕ ਆ ਬਾਈ। ਹੂੰ ਐਨ ਕੱਲੇ ਘੱਟ ਤੇ ਹਨਾ ਬਾਈ।
ਹਾਂਜੀ, ਪੰਦਰਾਂ ਕਿਲੋ ਦੁੱਧ ਦੀ ਮੈਂ ਦੀ ਗਾਰੰਟੀ ਹੋਊਗੀ ਸਾਬੇ ਵੀਰੇ, ਪੂਰਾ ਪੰਦਰਾਂ ਕਿਲੋ ਐ ਚਵਾ ਕੇ ਦੇ ਦਿਆਂਗੇ ਆਪਾਂ।
ਹੂੰ
ਆ ਜੀ ਮੂਹਰਲੇ ਥਣਾਂ ਦੀਆਂ
ਹੂੰ ਆਹ ਤਾਂ ਹੋਇਆ ਨਾ ਚੋਣ ਯਾਰ, ਬਸ ਦੂਜਿਆਂ ਦੇ ਹੀ ਮਾਰਦੇ ਵੀਰੇ।
ਚਵਾਈ ਤਾਂ ਬਹੁਤ ਬੋਲੀ ਸਾਬੇ ਵੀਰੇ, ਰੂੰ ਵਰਗੀ ਆ।
ਹੈ ਧਾਰ ਵੀ ਗੰਨੇ ਵਰਗੀ ਮੋਟੀ ਮੋਟੀ ਹਨਾ ਬਾਈ। ਬਸ ਇਹ ਸਵਾਦ ਹੀ ਆਈ ਜਾਂਦਾ ਹਨਾ ਬਾਈ।
ਹਾਂਜੀ,
ਪੈਗ ਪੁੱਗ ਲਾਉਣ ਵਾਲੇ ਬੰਦੇ ਦੇ ਦੋ ਪੈਗ ਲੱਗੇ ਹੋਣ ਤੇ ਥੱਲੇ ਮਹਿ ਦੇ ਬਹਿ ਜੇ ਆ ਕੇ ਹਨਾ, ਦੁੱਗਣਾ ਨਸ਼ਾ ਆ ਜੂ ਬਾਈ।
ਹੁਣ ਮੈਂ ਮੈਨੂੰ
ਹੂੰ ਆਪਾਂ ਤਾਂ ਲਾਉਂਦੇ ਨਹੀਂ ਭਰਾਵੋ। ਲੈ ਬਈ। ਹੂੰ ਨਹੀਂ ਠੀਕ ਹੈ ਯਾਰ ਹਨਾ, ਥੱਲੋਂ ਤਾਂ ਬ੍ਰਾਂਡ ਹੀ ਆ। ਹਾਂ ਲੈ ਆ ਵੇਖੋ ਮਿੱਤਰੋ, ਆਹ ਲੇਵੇ ਕਿੱਥੇ ਮਿਲਦੇ ਸਵਾ ਲੱਖ ਦੇ ਵਿੱਚ।
ਚੋਣ ਦਾ ਉਹਦੇ ਕੰਨੂ।
ਹਾਂ, ਨਾ ਨਾ ਆਪਾਂ ਕੰਧਾਂ ਨਾਲ ਧਾਰਾਂ ਨਹੀਂ ਮਾਰਨੀਆਂ, ਕੰਧਾਂ ਨਾਲ ਧਾਰਾਂ ਮਾਰਨ ਵਾਲੇ ਫੇਲ ਹੋ ਗਏ ਆ ਆਪਣੇ ਏਰੀਏ 'ਚ।
ਠੀਕ ਹੈ ਜੀ।
ਆਹ ਬੂਰੀ ਦੇ ਬ੍ਰਾਂਡ ਬਾਰੇ ਦੱਸੀ ਮਿੱਤਰਾ, ਮੈਂ ਇਹਦਾ ਬੜਾ ਦੀਵਾਨਾ।
ਇਹ ਬਾਈ ਦੂਜੇ ਸੂਏ ਸੂਈ ਵੀ ਆ।
ਅੱਛਾ, ਕਿ ਕੱਟਾ ਮਗਰ ਕੇ ਕੱਟੀ?
ਹਾਂਜੀ, ਕੱਟਾ ਜੀ ਇਹਦੇ ਮਗਰ।
ਕਿੰਨੇ ਦੁੱਧ ਤੇ ਚੱਲਦੀ ਆ ਹੁਣ?
ਹੁਣ ਬਾਰਾਂ ਕਿਲੋ ਦੁੱਧ ਆ ਜੀ, ਹਫਤਾ ਹੋ ਗਿਆ ਸੂਈ ਨੂੰ ਇਹਨੂੰ।
ਕਿਆ ਬਾਤ, ਚੌਦਾਂ ਕਿਲੋ ਤੇ ਜਾਵੜੂ।
ਪੰਦਰਾਂ ਕਿਲੋ ਦੁੱਧ ਦੇਊਗੀ ਜੀ ਗਾਰੰਟੀ ਵਾਲਾ।
ਹਾਂ, ਸਿੰਗੀ ਸੁੰਗੀ ਬੜੀ ਕਮਾਲ ਆ ਹਨਾ ਬਾਈ, ਤੋਹਫਾ ਹੀ ਆ।
ਹਾਂਜੀ ਹਾਂਜੀ।
ਹੂੰ, ਕੱਢੀ ਨਾ ਬਾਹਰ ਉਸਤਾਦ ਇਹਨੂੰ ਵੀ ਪਟਾ ਨਜ਼ਰ ਆਉਂਦਾ
ਬੱਚਾ ਲਾ ਦੀ, ਬੱਚਾ ਲਾ ਲਈਏ ਪਹਿਲਾਂ, ਉਹਦੇ ਤੋਰ ਦਿਆਂਗੇ ਬੱਚਾ ਲਾ ਕੇ, ਮਾਰ ਦਈਏ ਧਾਰਾਂ ਮਾਰ ਗਈਆਂ।
ਹਾਂ। ਤੋੜ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਬੱਚਾ ਲਾ ਦੇ। ਲੈ ਇਹਨੂੰ ਵੀ ਪਸਮਾਤਾ ਮਿੱਤਰੋ, ਮਾਰੀਗਾ ਧਾਰਾਂ ਕਿਰਾਂ ਇਹਦਾ ਹੀ ਆ।
ਲਓ ਜੀ,
ਵੇਖੋ ਮਿੱਤਰੋ, ਆਹ ਚੀਜ਼ਾਂ। ਹਾਂ, ਲੈ ਦੂਜੇ ਦੇ ਮਾਰਦੇ ਸਾਨੂੰ। ਹੂੰ, ਬਸ। ਹਾਂ, ਪਰਮਾਤਮਾ ਹੀ ਰੱਖੇ ਸੁੱਖ। ਝੋਟੀ ਨੂੰ ਤਾਂ ਰਹਿੰਦੀ ਦੋ ਘੜੀਆਂ ਦੇ ਕੇ ਭੁੱਖ ਮਿੱਤਰੋ ਹਨਾ। ਚੱਲ ਤੁਹਾਡੇ ਸਾਹਮਣੇ ਇੱਕ ਆਪਣਾ ਲਿਖਿਆ ਬਾ ਕਮਾਲ ਸ਼ੇਰ ਜਿਹੜਾ ਦਿਵਾਲੀ ਵਾਲੇ ਦਿਨ ਰਿਲੀਜ਼ ਕਰੂੰਗਾ, ਜਿਹਦੀ ਮੈਂ ਵੀਡੀਓਗ੍ਰਾਫੀ ਕਰੀ ਜਾਂਦਾ ਵਾਂ ਹੌਲੀ ਹੌਲੀ। ਆਹ ਵੇਖੋ ਬਾਈ, ਹਾਂ ਦੇਖੋ ਤੁਸੀਂ, ਪਸ਼ੂਆਂ ਦੇ ਉੱਤੇ ਹੀ ਆਪਣਾ ਉਹ ਸ਼ੇਰ ਲਿਖਿਆ ਹੋਇਆ। ਕੱਲੀ ਕੱਲੀ ਗੱਲ ਤੁਹਾਡੇ ਘਰ ਦੀ ਹੋਊਗੀ ਉਹਦੇ ਵਿੱਚ। ਆਹ ਵੇਖੋ ਮਿੱਤਰੋ, ਹੂੰ ਹੈ ਤੁਰਦੀ ਆ ਪਹਿਲਵਾਨਾਂ ਵਾਂਗੂ। ਬਾਕੀ ਠੀਕ ਆ ਯਾਰ, ਖਾਣ ਤੋਂ ਤਾਂ ਚੁੰਦਰੀ ਨੂੰ ਐ ਲੱਗਿਆ ਜਿਵੇਂ ਹਨਾ ਬਾਈ ਦੋ ਘੜੀਆਂ ਮਿਲ ਕੇ
ਚੋਣ ਵੀ ਬਾਈ ਸੌ ਦੀਆਂ ਸੌ ਆ ਮਈਆਂ ਦੋਵੇਂ। ਹੁਣ ਇਹਨਾਂ ਦਾ ਹੁੰਦੇ
ਉਨੀ ਕੀ ਹੈ ਨਾ ਆਹ ਹੈਗੀ ਆ ਪਾਸਾ ਕਿ ਭਾਲੀ ਆ, ਭਾਲਾ ਹੋਊਗੀ ਤੁਹਾਡੀ।
ਭਾਲੀ ਆ ਬਾਈ, ਭਾਲੀ ਆ, ਭਾਲੀ। ਗੁੜ ਗੁੜ ਪਾਇਆ ਪਾਉਂਦੇ ਕਰਕੇ ਨਾ ਮਈਆਂ ਨੂੰ, ਤਾਂ ਕਰਕੇ ਆ।
ਹੂੰ, ਗੁੜ ਗੜ ਪਾਇਆ, ਕਾੜਾ ਕੂੜਾ ਦਿੱਤੇ ਆ ਜਾਂਦੀ ਹੈ ਨਾ।
ਹਾਂ, ਹੁਣ ਦੇ
ਥੱਲੋਂ ਵੇਖ ਬਈ, ਹਾਏ ਓ ਮੇਰੇ ਰੱਬਾ, ਆਹ ਸੀਨ ਕਿੱਥੇ ਮਿਲਦੇ ਆ, ਆਹ ਸੀਨ ਕਿੱਥੇ ਮਿਲਦੇ ਆ, ਅੱਜ ਤਾਂ ਸੌਦੇ ਦਿਲਦੇ ਆ।
ਬਹਿ ਜਾ ਬਣਾ ਦੀ, ਮੈਂ ਥੱਲੇ ਆਈ ਸਾਬੇ ਵੀਰੇ।
ਆਏ ਹਾਏ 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 ਹਾਏ, ਆਏ ਓ ਰੱਬਾ, ਡਾਢੀ ਰੰਗੀ ਆ ਚਵਾਈ ਤੇ ਬੂਰੀ ਝੋਟੀ ਆ ਆਈ। ਬਸ ਠੀਕ ਆ, ਮੋਟੂ ਬ੍ਰਾਂਡ ਹੀ ਅੱਜ ਤਾਂ ਹੈ। ਮੋਟੂ ਪਿਆਰ ਨਾਲ ਕਹਿ ਦਈਦਾ, ਵੈਸੇ ਸਾਡੇ ਭਰਾ ਦਾ ਨਾਮ ਮਨਪ੍ਰੀਤ ਆ ਬਾਈ, ਹੈ ਵੀ ਪਤਲਾ ਜਿਹਾ।
ਚੋਣ ਦੀਆਂ ਸੌ ਦੀਆਂ ਸੌ ਹੋਣੀਆਂ। ਹੁਣ ਵੀਡੀਓ ਬਣ ਗਈ ਆ, ਨੌ ਦਾ ਅੱਠ ਨੌ ਦਾ ਟਾਈਮ ਹੋ ਗਿਆ,
ਹਾਂ, ਤੇ ਨੌ ਸਾਢੇ ਅੱਠ ਦਾ ਟਾਈਮ ਹੋ ਗਿਆ, ਘੰਟਾ ਲੱਗ ਗਿਆ ਸਾਨੂੰ ਵੀਡੀਓ ਬਣਾਉਣ ਤੇ।
ਘੰਟਾ ਲੱਗ ਗਿਆ। ਹੁਣ ਮਈਆਂ ਸਾਫ਼ ਹੋਣੇ ਪਸ਼ੂ ਚੋਣੀਆਂ।
ਹੁਣ ਚੋਣ ਚਵਾਈ ਹੋ ਜਾਣੀ ਹੈ ਜੇ ਕਿਸੇ ਨੇ ਹੁਣ ਲੈਣੀ ਆ ਵੀਡੀਓ, ਕਿਉਂਕਿ ਅੱਜ ਹੀ ਪੈ ਜਾਣੀ ਛੇ ਤਰੀਕ ਨੂੰ ਹੀ। ਤੇ ਹੁਣ ਜੇ ਕਿਸੇ ਨੇ ਲੈਣੀ ਹੈ ਤੇ ਬਈ ਉਸ ਹਿਸਾਬ ਤੇ ਜੱਜਮੈਂਟ ਕਰਿਆ ਜੇ। ਧੰਨਵਾਦ ਆ, ਸ਼ੁਕਰੀਆ, ਜਿਉਂਦੇ ਰਹੋ।